ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਗੱਲਬਾਤ ਅੱਜ ਦੀ ਬੜੀ ਹੀ ਗੰਭੀਰ ਹੈ। ਗੱਲਬਾਤ ਕਰਾਂਗੇ ਬ੍ਰਾਹਮਣਵਾਦ ਦਾ ਰੌਲਾ ਪਾਉਣ ਵਾਲੇ ਉਹਨਾਂ ਟੁੱਚਲ ਵਿਦਵਾਨਾਂ ਦੇ ਬਾਰੇ, ਜਿਨ੍ਹਾਂ ਨੇ ਕਿ ਬ੍ਰਾਹਮਣਵਾਦ ਦਾ ਰੌਲਾ ਪਾ ਕੇ ਹਿੰਦੂ ਤੇ ਸਿੱਖਾਂ ਦੇ ਵਿੱਚ ਬਹੁਤ ਵੱਡਾ ਪਾੜਾ ਖੜਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਜਿਹੜੇ ਸੂਝਵਾਨ ਸਿੱਖ ਨੇ ਤੇ ਸੂਝਵਾਨ ਹਿੰਦੂ ਵੀਰ ਨੇ, ਉਹ ਇਸ ਚੀਜ਼ ਨੂੰ ਸਮਝਦੇ ਨੇ। ਹਾਂਜੀ, ਲੇਕਿਨ ਇਹਨਾਂ ਲੋਕਾਂ ਨੇ, ਇੰਦਰ ਸਿੰਘ ਘੱਗੇ ਵਰਗੇ ਹੋ ਗਏ, ਜਿੰਨੇ ਮਿਸ਼ਨਰੀ ਕਾਲਜ ਹੈ ਇਹ ਹੋ ਗਏ, ਇਹਨਾਂ ਨੇ ਸਾਰਿਆਂ ਨੇ ਮਤਲਬ ਕਿ ਬ੍ਰਾਹਮਣਵਾਦ, ਹਾਏ ਬ੍ਰਾਹਮਣਵਾਦ, ਸਿੱਖੀ 'ਚ ਬ੍ਰਾਹਮਣਵਾਦ, ਬਿਪਰਵਾਦ ਵੜ ਗਿਆ, ਹਾਏ ਮਰ ਗਏ, ਹਾਏ ਮਰ ਗਏ, ਇਹ ਕਹਿ ਕੇ ਆਮ ਸੰਗਤ ਨੂੰ ਵੀ ਇੱਕ ਨਫ਼ਰਤ ਦਾ ਬੀਜ ਉਹਨਾਂ ਵਿੱਚ ਭਰਨ ਦੀ ਕੋਸ਼ਿਸ਼ ਕਰ ਰਹੇ ਹੈ। ਲੇਕਿਨ ਸੰਗਤਾਂ ਨੂੰ ਸੁਚੇਤ ਹੋਣਾ ਪੈਣਾ, ਇਹਨਾਂ ਦੀ ਸੱਚਾਈ ਜਿਹੜੀ ਆਪਾਂ ਅੱਜ ਸੰਗਤ ਸਾਹਮਣੇ ਰੱਖਾਂਗੇ। ਸੋ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਕਿ ਕਿੱਦਾਂ ਇਹ ਬੇਵਕੂਫ ਬਣਾਉਣੇ ਆ ਔਰ ਗੁਰਬਾਣੀ ਦੇ ਵਿੱਚ ਕੀ ਹੈ ਬ੍ਰਾਹਮਣਵਾਦ ਤੇ ਵਿਪਰਵਾਦ। ਵੀਡੀਓ ਬੜੀ ਹੀ ਕੰਮ ਦੀ ਹੈ, ਧਿਆਨ ਨਾਲ ਸੁਣਨਾ ਤੇ ਸ਼ੇਅਰ ਵੀ ਕਰਨਾ। ਹੁਣ ਇੰਦਰ ਸਿੰਘ ਘੱਗੇ ਨੂੰ ਲੈ ਲਓ, ਇਹਦੀ ਹਰ ਇੱਕ ਕਿਤਾਬ ਦੀ ਆਰੰਭਤਾ ਬ੍ਰਾਹਮਣ ਤੇ ਬ੍ਰਾਹਮਣੀ ਕਿਰਦਾਰ ਤੋਂ ਸ਼ੁਰੂ ਹੁੰਦੀ ਹੈ। ਇਹਦੇ ਅੰਦਰ ਨਾਸਤਿਕਤਾ ਵਾਲੇ ਕਾਮਰੇਡੀ ਤੱਤ ਨੇ ਆਪਣੇ ਆਪ ਨੂੰ ਸਿੱਖੀ ਭੇਖ ਨਾਲ ਕੌਮਾ ਫਲੈਗ ਕੀਤਾ ਹੋਇਆ, ਤੇ ਜਦ ਇਹਦਾ ਅੰਦਰਲਾ ਅਸਲੀ ਤੱਤ ਬਾਹਰਲੇ ਭੇਖ ਵਿੱਚੋਂ ਅੰਗੜਾਈ ਲੈ ਕੇ ਬਾਹਰ ਨਿਕਲਦਾ ਤਾਂ ਪਹਿਲਾ ਫਾਇਰ ਬ੍ਰਾਹਮਣਵਾਦ ਦਾ ਕਰਕੇ ਹੌਲੀ ਹੌਲੀ ਸਿੱਖੀ ਸਿਧਾਂਤ ਤੇ ਵਾਰ ਕਰਦਾ ਤੇ ਅੱਤ ਦਰਜੇ ਦੀ ਮਕਾਰੀ ਵਾਲੀ ਚਤੁਰਾਈ ਦੇ ਨਾਲ ਗੁਰਬਾਣੀ ਨੂੰ ਇਸ ਤਰ੍ਹਾਂ ਪੇਸ਼ ਕਰਦਾ ਏ ਕਿ ਅਣਜਾਣ ਸਿੱਖ ਇਹਦੇ ਸ਼ਬਦ ਬਾਣ ਤੋਂ ਬਚ ਨਹੀਂ ਸਕਦਾ। ਅੱਜ ਆਪਾਂ ਇਹਦੇ ਬ੍ਰਾਹਮਣਵਾਦ ਦੇ ਮੂਲ ਦੀ ਉਹ ਗੱਲ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਸ਼੍ਰੀਮਾਨ ਘੱਗਾ ਜੀ ਕੇਵਲ ਅੱਠ ਕਲਾਸਾਂ ਪਾਸ ਨੇ। ਕਿਸੇ ਕੇਸ ਵਿੱਚ ਫਸਣ ਦੇ ਕਾਰਨ ਇਹ ਡਰਾਈਵਰ ਦੀ ਪੋਸਟ ਤੋਂ ਡਿਸਮਿਸ ਹੋ ਕੇ ਇਹਨਾਂ ਨੂੰ ਘਰੇ ਬਿਠਾ ਦਿੱਤਾ ਗਿਆ ਸੀ। ਫਿਰ ਸਿੱਖ ਮਿਸ਼ਨਰੀ ਕਾਲਜ ਵਿੱਚ ਪੜ੍ਹਾਈ ਕਰਕੇ ਉੱਥੇ ਹੀ ਪੜ੍ਹਾਉਣ ਲੱਗ ਪਏ, ਅੱਠ ਕਲਾਸਾਂ ਪਾਸ, ਤੇ ਟੀਚਰ ਬਣਨ ਦੀ ਬਜਾਏ ਇਹ ਪ੍ਰਧਾਨ ਸਾਹਿਬ ਸਿੱਧੇ ਹੀ ਪ੍ਰੋਫੈਸਰ ਲੱਗ ਗਏ। ਇਹਨਾਂ ਨੇ ਨਾ ਕੋਈ ਹਿੰਦੂ ਧਾਰਮਿਕ ਗ੍ਰੰਥ, ਵੇਦ, ਪੁਰਾਣ, ਸ਼ਾਸਤਰ ਜਾਂ ਸਿਮਰਤੀਆਂ ਆਦਿ ਪੜ੍ਹੇ ਆ, ਤਾਂ ਇਹਨਾਂ ਨੇ ਇਹ ਤਾਂ ਕੀ ਪੜ੍ਹਨੇ ਆ ਤਾਂ ਇੱਕ ਪਾਸੇ, ਇਹਨਾਂ ਨੇ ਕਦੇ ਇਹਨਾਂ ਦੇ ਦਰਸ਼ਨ ਵੀ ਨਹੀਂ ਕੀਤੇ ਹੋਣੇ, ਕਿਉਂਕਿ ਇਹਨਾਂ ਨੂੰ ਪੜ੍ਹਨ ਲਈ ਸੰਸਕ੍ਰਿਤ ਭਾਸ਼ਾ ਦਾ ਗਿਆਨ ਹੋਣਾ ਲਾਜ਼ਮੀ ਹੈ, ਜਿਸ ਤੋਂ ਇਹ ਬਿਲਕੁਲ ਕੋਰੇ ਨੇ। ਇਸ ਲਈ ਸਨਾਤਨ ਸਨਾਤਨ ਧਾਰਮਿਕ ਗ੍ਰੰਥਾਂ ਨੂੰ ਮੂਲੋਂ ਹੀ ਇਹ ਰੱਦ ਕਰਦੇ ਆ। ਇਹੋ ਹਾਲ ਬਾਕੀ ਦਸਮ ਗ੍ਰੰਥ ਵਿਰੋਧੀਆਂ ਦਾ ਹੈ, ਜਦ ਕਿ ਗੁਰੂ ਸਾਹਿਬ ਨੇ ਗੁਰਬਾਣੀ ਰਾਹੀਂ ਬਹੁਤਾ ਬ੍ਰਾਹਮਣ ਦੇ ਉਸ ਕਿਰਦਾਰ ਨੂੰ ਭੰਡਿਆ ਏ ਜੋ ਕਿ ਅੰਦਰੋਂ ਹੋਰ ਤੇ ਬਾਹਰੋਂ ਹੋਰ ਸੀ, ਅਤੇ ਜਿਸ ਤੋਂ ਸਾਡੇ ਅੱਜ ਦੇ ਅਨੇਕ ਧਾਰਮਿਕ ਆਗੂ, ਪ੍ਰਚਾਰਕ, ਗ੍ਰੰਥੀ, ਰਾਗੀ, ਢਾਡੀ ਵੀ ਬਰੀ ਨਹੀਂ ਹੋ ਸਕਦੇ। ਬ੍ਰਾਹਮਣ ਦੇ ਪਾਏ ਜਨੇਊ ਬਾਰੇ ਗੁਰੂ ਸਾਹਿਬ ਦਾ ਸ਼ਲੋਕ ਪੜ੍ਹ ਕੇ ਇਹ ਫੁੱਲੇ ਨਹੀਂ ਸਮਾਉਂਦੇ।
ਜਿਵੇਂ ਕਿ ਚੌਕੜ ਮੁੱਲ ਅਣਾਇਆ ਬਹਿ ਚੌਕੈ ਪਾਇਆ, ਸਿੱਖਾ ਕੰਨ ਚੜਾਈਆ ਗੁਰ ਬ੍ਰਾਹਮਣ ਥੀਆ, ਉਹ ਮੂਆ ਉਹ ਝੜ ਪਿਆ ਵੇ ਤੱਗਾ ਗਿਆ। ਪਰ ਜਿਹੜਾ ਜਨੇਊ ਗੁਰੂ ਸਾਹਿਬ ਨੇ ਬ੍ਰਾਹਮਣ ਨੂੰ ਪਾਉਣ ਲਈ ਉਪਦੇਸ਼ ਦਿੱਤਾ ਏ, ਉਹ ਹੈ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀਅ ਕਾ ਹਈ ਤਾਂ ਪਾਂਡੇ ਘਾਤਾ, ਨਾ ਇਹੋ ਟੁੱਟੈ ਨਾ ਮਲ ਲਗੈ ਨਾ ਇਹੋ ਜਲੈ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੈ ਪਾਏ। ਕੀ ਇਹਨਾਂ ਨੇ ਆਪ ਇਹ ਜਨੇਊ ਪਾਇਆ ਹੋਇਆ? ਪੁੱਛੋ ਇਹਨਾਂ ਨੂੰ। ਮਨ ਕਾ ਸੂਤਕ ਲੋਭ ਹੈ, ਜਿਹਬਾ ਸੂਤਕ ਕੂੜ, ਅੱਖੀ ਸੂਤਕ ਵੇਖਣਾ, ਪਰਤਰੀਏ ਪਰਦਨ ਰੂਪ, ਕੰਨੀ ਸੂਤਕ ਕੰਨ ਪੈ ਲਾਇਤ ਵਾਰੀ ਖਾਹੇ, ਨਾਨਕ ਹੰਸਾ ਆਦਮੀ ਬੱਧੇ ਜਮਪੁਰ ਜਾਏ। ਕੀ ਇਹ ਆਪ ਅਤੇ ਇਹਨਾਂ ਦੇ ਸਮਰਥਕ ਇਸ ਸੂਤਕ ਤੋਂ ਮੁਕਤ ਨੇ? ਜਦ ਅਸੀਂ ਇਹਨਾਂ ਦੇ ਕਿਰਦਾਰ ਦੇ ਦਰਸ਼ਨ ਕਰਦੇ ਹਾਂ ਤਾਂ ਅਸਲੀਅਤ ਕੁਝ ਹੋਰ ਹੀ ਪ੍ਰਗਟ ਹੁੰਦੀ ਹੈ। ਦੋਸਤੋ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਵਿਚਾਰ ਕਰਦਿਆਂ ਪ੍ਰਤੱਖ ਦਿਸਦਾ ਕਿ ਸੱਤ ਬ੍ਰਾਹਮਣ ਭਗਤਾਂ ਦੀ ਬਾਣੀ ਗੁਰੂ ਸਾਹਿਬ ਨੇ ਪ੍ਰਵਾਨ ਕਰਕੇ ਗੁਰੂ ਗ੍ਰੰਥ ਸਾਹਿਬ 'ਚ ਦਰਜ ਕੀਤੀ ਤੇ ਸਮੁੱਚੀ ਬਾਣੀ ਨੂੰ ਦਸ਼ਮੇਸ਼ ਪਿਤਾ ਜੀ ਨੇ ਮੱਥਾ ਟੇਕ ਕੇ ਗੁਰਿਆਈ ਬਖਸ਼ੀ ਹੈ, ਜਿਹਨੂੰ ਅਸੀਂ ਗੁਰੂ ਰੂਪ ਜਾਣ ਕੇ ਸਤਿਕਾਰ ਦਿੰਦੇ ਹਾਂ। ਹੋਰ ਜੇ ਆਪਾਂ ਗਹਿਰਾਈ 'ਚ ਜਾਈਏ ਤਾਂ ਪਤਾ ਚੱਲਦਾ ਕਿ ਇਹਨਾਂ ਵਿੱਚੋਂ ਚਾਰ ਭਗਤ ਗੁਰੂ ਨਾਨਕ ਦੇਵ ਮਹਾਰਾਜ ਦੇ ਸੰਸਾਰ ਆਗਮਨ ਤੋਂ ਪਹਿਲਾਂ ਹੋਏ ਨੇ। ਭਗਤ ਜੈਦੇਵ ਜੀ, ਜਿਨ੍ਹਾਂ ਦਾ ਸਮਾਂ ਬਾਰਾਂ ਸੌ ਇੱਕ ਈਸਵੀ ਤੋਂ ਬਾਰਾਂ ਸੌ ਤਿਹੱਤਰ ਈਸਵੀ ਤੱਕ ਹੈ, ਇਹ ਬੰਗਾਲ ਦੇ ਸੀ। ਭਗਤ ਤਰਲੋਚਨ ਜੀ ਬਾਰਾਂ ਸੌ ਸਤਾਹਠ ਈਸਵੀ ਤੋਂ ਤੇਰਾਂ ਸੌ ਪੈਂਤੀ ਈਸਵੀ ਮਹਾਰਾਸ਼ਟਰ। ਭਗਤ ਬੇਣੀ ਜੀ ਪੰਦਰਵੀਂ ਸਦੀ, ਸਹੀ ਸੰਮਤ ਇਹਨਾਂ ਦਾ ਪਤਾ ਨਹੀਂ ਹੈਗਾ, ਇਹ ਬਿਹਾਰ ਤੋਂ ਸੀਗੇ। ਸਵਾਮੀ ਰਾਮਾਨੰਦ ਜੀ ਤੇਰਾਂ ਸੌ ਛਿਆਹਠ ਤੋਂ ਲੈ ਕੇ ਚੌਦਾਂ ਸੌ ਸਤਾਹਠ ਉੱਤਰ ਪ੍ਰਦੇਸ਼, ਇਹ ਯੂਪੀ ਤੋਂ ਸੀ। ਇਹਨਾਂ ਤੋਂ ਵਰੋਸਾਏ ਭਗਤ ਕਬੀਰ ਜੀ, ਭਗਤ ਰਵਿਦਾਸ ਜੀ ਤੇ ਭਗਤ ਪੀਪਾ ਜੀ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਇਹਨਾਂ ਵਿੱਚੋਂ ਭਗਤ ਪੀਪਾ ਜੀ ਵੀ ਰਾਜਸਥਾਨ ਦੇ ਬ੍ਰਾਹਮਣ ਸਨ। ਸੱਤਾਂ ਬ੍ਰਾਹਮਣ ਭਗਤਾਂ ਵਿੱਚੋਂ ਕੇਵਲ ਭਗਤ ਪਰਮਾਨੰਦ ਜੀ ਚੌਦਾਂ ਸੌ ਤਰਾਸੀ ਤੋਂ ਲੈ ਕੇ ਪੰਦਰਾਂ ਸੌ ਤੇਤੀ ਮਹਾਰਾਸ਼ਟਰ ਤੇ ਭਗਤ ਸੂਰਦਾਸ ਜੀ ਚੌਦਾਂ ਸੌ ਅਠੱਤਰ ਈਸਵੀ ਤੋਂ ਲੈ ਕੇ ਜਿਨ੍ਹਾਂ ਦਾ ਸਮਾਂ ਹੈ ਪੰਦਰਾਂ ਸੌ ਪਚਾਸੀ ਈਸਵੀ ਪੰਜਾਬ, ਇਹੀ ਭਗਤ ਗੁਰੂ ਸਾਹਿਬਾਨ ਦੇ ਸਮਕਾਲੀ ਸੀਗੇ। ਹੁਣ ਸਵਾਲ ਪੈਦਾ ਹੁੰਦਾ ਕਿ ਜੇ ਸਨਾਤਨ ਧਰਮ ਦੇ ਸਾਰੇ ਗ੍ਰੰਥ ਹੀ ਪੂਰਨ ਤੌਰ ਤੇ ਖੰਡਨਯੋਗ ਨੇ, ਤਾਂ ਜੋ ਭਗਤ ਸਾਹਿਬਾਨ ਗੁਰੂ ਸਾਹਿਬ ਤੋਂ ਕਈ ਸਦੀਆਂ ਪਹਿਲਾਂ ਹੋਏ ਨੇ, ਉਹਨਾਂ ਨੂੰ ਤੱਤ ਗਿਆਨ ਕਿਸ ਤਰ੍ਹਾਂ ਤੇ ਕਿੱਥੋਂ ਮਿਲਿਆ? ਕੀ ਗਲਤ ਗ੍ਰੰਥ ਪੜ੍ਹ ਕੇ ਕੋਈ ਸਹੀ ਗਿਆਨ ਪ੍ਰਾਪਤ ਕਰ ਸਕਦਾ? ਇਹ ਤੋਂ ਇਲਾਵਾ ਗੁਰਬਾਣੀ 'ਚ ਦਰਜ ਹੈ, ਗੁਰਮੁਖ ਪ੍ਰਹਿਲਾਦ ਜਪ ਹਰ ਗਤ ਪਾਈ, ਗੁਰਮੁਖ ਜਨਕ ਹਰ ਨਾਮ ਲਿਵ ਲਾਈ, ਗੁਰਮੁਖ ਵਸਿਸ਼ਟ ਹਰ ਉਪਦੇਸ਼ ਸੁਣਾਈ, ਬਿਨ ਗੁਰ ਹਰ ਨਾਮ ਨਾ ਕਿਨੈ ਪਾਇਆ ਮੇਰੇ ਭਾਈ। ਹਾਂਜੀ, ਤਾਂ ਹੁਣ ਦੋਸਤੋ, ਜੇ ਸਨਾਤਨ ਧਰਮ ਮੂਲੋਂ ਹੀ ਗਲਤ ਹੈ ਤਾਂ ਭਗਤ ਪ੍ਰਹਿਲਾਦ, ਰਾਜਾ ਜਨਕ ਤੇ ਰਿਸ਼ੀ ਵਸ਼ਿਸ਼ਟ ਜੀ ਨੂੰ ਗੁਰਬਾਣੀ ਕਿਸ ਤਰ੍ਹਾਂ ਪ੍ਰਵਾਨ ਕਰ ਸਕਦੀ ਹੈ? ਗੁਰਬਾਣੀ ਅਨੁਸਾਰ ਹੀ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ 'ਚ ਭਗਤ ਧਰੂ ਸਮੇਤ ਇਹਨਾਂ ਮਹਾਂਪੁਰਸ਼ਾਂ ਦੀ ਬੜੀ ਉਪਮਾ ਕੀਤੀ ਹੈ। ਸੰਸਾਰ ਪ੍ਰਸਿੱਧ ਫਿਲਾਸਫਰ ਡਾਕਟਰ ਰਾਧਾ ਕ੍ਰਿਸ਼ਨਨ, ਜਿਹੜੇ ਕਿ ਰਾਸ਼ਟਰਪਤੀ, ਇਹ ਜਰਮਨ ਮੂਲ ਦੇ Sanskrit scholar Mister Max Muller, national professor of Sikhism Sardar Kapoor Singh ਤੇ ਹੋਰ ਖੋਜੀ ਬੰਦੇ ਜਿਨ੍ਹਾਂ ਨੇ ਵੱਖ-ਵੱਖ ਧਰਮਾਂ ਦਾ ਤੁਲਨਾਤਮਕ ਅਧਿਐਨ ਕਰਿਆ, ਉਹਨਾਂ ਨੂੰ ਸਨਾਤਨ ਧਾਰਮਿਕ ਗ੍ਰੰਥਾਂ ਵਿੱਚੋਂ ਵੀ ਬਹੁਤ ਕੁਝ ਠੀਕ ਪ੍ਰਾਪਤ ਹੋਇਆ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਨੇ ਵੀ ਇਹਨਾਂ ਗ੍ਰੰਥਾਂ ਦੇ ਵਿੱਚ ਠੀਕ ਤੱਤ ਨੂੰ ਕਬੂਲਿਆ ਹੈ। ਜਿਵੇਂ ਕਿ ਵੇਦਾਂ ਮੈਂ ਨਾਮ ਉੱਤਮ, ਸੋ ਸੁਣੈ ਨਾਹੀ ਫਿਰੈ ਜੋ ਬੇਤਾਲਿਆ। ਵੀ ਹੇ ਭਾਈ, ਵੇਦਾਂ ਵਿੱਚ ਵੀ ਨਾਮ ਜਪਣ ਨੂੰ ਉੱਤਮ ਮੰਨਿਆ ਗਿਆ, ਪਰ ਵੇਦ ਪੜ੍ਹਨ ਵਾਲੇ ਇਸ ਗੱਲ ਨੂੰ ਸੁਣਦੇ, ਸਮਝਦੇ ਤੇ ਮੰਨਦੇ ਨਹੀਂ, ਇਸ ਲਈ ਬੇਤਾਲ ਦੀ ਤਰ੍ਹਾਂ ਭਟਕਦੇ ਫਿਰਦੇ ਆ। ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਇਸ ਤਰ੍ਹਾਂ ਦੀਵਾ ਬਲਣ ਨਾਲ ਅੰਧੇਰਾ ਦੂਰ ਹੁੰਦਾ, ਇਸੇ ਤਰ੍ਹਾਂ ਵੇਦਾਂ ਦਾ ਵਿਚਾਰ ਕੇ ਪਾਠ ਕਰਨ ਨਾਲ ਪਾਪਾਂ ਵਾਲੀ ਮੱਤ ਦੂਰ ਹੁੰਦੀ ਹੈ। ਜਿਵੇਂ ਵੇਦ ਸ਼ਾਸਤਰ ਜਨ ਪੁਕਾਰੈ ਸੁਣੈ ਨਾਹੀ ਡੋਰਾ, ਨਿਪਟ ਬਾਜੀ ਹਾਰ ਮੂਕਾ ਪਛਤਾਇਓ ਮਨ ਭੋਰਾ। ਵੇਦ ਪੁਰਾਣ ਸਿਮਰਤ ਕੇ ਮਤ ਸੁਨ, ਨਿਮਖ ਨਾ ਹੀਐ ਬਸਾਵੈ, ਪਰ ਧਨ ਪਰਦਾਰਾ ਸੰਗ ਰਚਿਓ ਬਿਰਥਾ ਜਨਮ ਸਿਰਾਵੈ। ਮਤਲਬ ਕਿ ਵੇਦ ਪੁਰਾਣ ਸਿਮਰਤੀਆਂ ਦੀ ਗੱਲ ਸੁਣ ਕੇ ਇੱਕ ਭੋਰਾ ਮਾਤਰ ਵੀ ਹਿਰਦੇ ਵਿੱਚ ਨਹੀਂ ਵਸਾਉਂਦਾ, ਪਰਾਇਆ ਧਨ ਤੇ ਪਰਾਈ ਇਸਤਰੀ ਨਾਲ ਰਚ ਕੇ ਜੀਵਨ ਗਵਾ ਰਿਹਾ ਹੈ ਬੰਦਾ। ਇਹ ਗੁਰਬਾਣੀ ਹੈ। ਵੇਦ ਪੜ੍ਹੈ ਸੰਪੂਰਨ ਤਤ ਸਾਰ ਨਾ ਪੇਖੰ। ਕਹਿੰਦੇ ਕਿ ਵੀ ਮਹਾਰਾਜ ਕਹਿੰਦੇ ਕਿ ਵੇਦਾਂ ਦਾ ਸੰਪੂਰਨ ਪਾਠ ਕਰਦੇ ਨੇ, ਪਰ ਤੱਤ ਵਸਤੂ ਜੋ ਇਸ ਵਿੱਚ ਹੈ ਉਹਨੂੰ ਨਹੀਂ ਫੜਦੇ। ਇਹਨੂੰ ਅੱਗੇ ਹੋਰ ਖੁੱਲ੍ਹ ਕੇ ਦੱਸਦੇ ਮਹਾਰਾਜ, ਵੇਦ ਪੁਰਾਣ ਪੜ੍ਹੇ ਕਿਆ, ਵੇਦ ਪੁਰਾਣ ਪੜ੍ਹੇ ਕਾ ਕਿਆ ਗੁਣ ਖਰ ਚੰਦਨ ਜਸ ਭਾਰਾ, ਰਾਮ ਨਾਮ ਕੀ ਗਤ ਨਹੀਂ ਜਾਣੀ ਕੈਸੇ ਉਤਰਸ ਪਾਰਾ। ਮਹਾਰਾਜ ਕਹਿੰਦੇ ਹੇ ਭਾਈ, ਵੇਦਾਂ ਤੇ ਪੁਰਾਣਾਂ ਦੇ ਪੜ੍ਹਨ ਦਾ ਕੀ ਫਾਇਦਾ, ਮਾਨੋ ਗਧੇ ਉੱਪਰ ਚੰਦਨ ਲੱਦਿਆ ਹੋਇਆ ਹੈ, ਕਿਉਂਕਿ ਰਾਮ ਦਾ ਨਾਮ ਜਪਣ ਦਾ ਭੇਦ ਨਹੀਂ ਜਾਣਿਆ ਤੈਂ, ਇਸ ਲਈ ਪਾਰ ਉਤਾਰਾ ਕਿਵੇਂ ਹੋਊਗਾ। ਜਦ ਆਪਾਂ ਗੁਰਬਾਣੀ ਨੂੰ ਵਿਚਾਰ ਕੇ ਪੜ੍ਹਦੇ ਹਾਂ ਤਾਂ ਪਤਾ ਲੱਗਦਾ ਕਿ ਗੁਰਮਤਿ ਅਤੇ ਸਨਾਤਨ ਧਰਮ ਦੀਆਂ ਬਹੁਤ ਗੱਲਾਂ ਸਮਾਨ ਅੰਤਰ ਹੈ। ਸਨਾਤਨ ਧਰਮ ਦੇ ਸ਼ਬਦ ਓੰ ਅਤੇ ਓੰਕਾਰ ਨੂੰ ਬਾਣੀ ਪ੍ਰਵਾਨ ਕਰਦੀ ਹੈ। ਓੰ ਸਾਧ ਸਤਿਗੁਰ ਨਮਸਕਾਰੰ, ਠੀਕ ਹੈ ਜੀ, ਅੰਗ ਦੋ ਸੌ ਪੰਜਾਹ। ਓੰਕਾਰ ਏਕ ਧੁਨ ਏਕੈ, ਏਕੈ ਰਾਗ ਅਲਾਪੈ। ਲਓ ਜੀ, ਗੁਰਬਾਣੀ ਹੈ। ਓੰਕਾਰ ਏਕੋ ਰਵ ਰਹਿਆ, ਸਭ ਏਕ ਸਮਾਹਿ ਸਮਾਵੈ ਗੋ। ਹਾਂਜੀ, ਮੱਧ ਪ੍ਰਦੇਸ਼ ਵਿੱਚ ਨਰਮਦਾ ਨਦੀ ਦੇ ਕੰਢੇ ਸਥਿਤ ਓੰਕਾਰੇਸ਼ਵਰ ਨਵੀਂ ਸ਼ਹਿਰ ਓੰਕਾਰ ਨਾਮ ਦਾ ਪ੍ਰਸਿੱਧ ਮੰਦਿਰ ਹੈ। ਉੱਥੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਰਾਮਕਲੀ ਰਾਗ ਦੇ ਵਿੱਚ ਓੰਕਾਰ ਦੀ ਬਾਣੀ ਰਚੀ। ਹਿੰਦੂ ਗ੍ਰੰਥਾਂ ਅਨੁਸਾਰ ਰਜੋ, ਤਮੋ, ਸਤੋ ਤ੍ਰਿਗੁਣੀ ਮਾਇਆ ਰੂਪ ਮਾਇਆ ਦੇ ਜਿਹੜੇ ਇਹ ਸਰੂਪ ਹੈ, ਤਾਂ ਗੁਰੂ ਸਾਹਿਬ ਨੇ ਇਹਨਾਂ ਨੂੰ ਸਵੀਕਾਰ ਕੀਤਾ। ਰਾਜਗੁਣ, ਤਮਗੁਣ, ਸਤਗੁਣ ਕਹੀਐ ਇਹ ਤੇਰੀ ਸਭ ਮਾਇਆ। ਦੱਸੋ, ਰਾਜਸ ਸਾਤਕ ਤਾਮਸ ਡਰਪੈ ਕੇਤੇ ਰੂਪ ਉਪਾਇਆ। ਹਾਂਜੀ, ਇਸ ਤਰ੍ਹਾਂ ਆਵਾਗਮਨ, ਜਨਮ ਮਰਨ, ਜੀਵ ਆਤਮਾ ਦੇ ਪਰਲੋਕ ਵਿੱਚ ਜਾ ਕੇ ਕਰਮਾਂ ਦਾ ਲੇਖਾ ਜੋਖਾ, ਧਰਮਰਾਜ, ਜਮਦੂਤ, ਨਰਕ ਸੁਰਗ ਤੇ ਕਰਮ ਫਿਲਾਸਫੀ ਨੂੰ ਗੁਰਬਾਣੀ ਕਬੂਲਦੀ ਹੈ ਦੋਸਤੋ। ਪਰ ਪਰਮੇਸ਼ਰ ਦੀ ਆਰਾਧਨਾ ਨਾਲ ਕਰਮ ਨਾਸ਼ ਹੁੰਨੇ ਤੇ ਇਹ ਗੁਰਮਤਿ ਵਿਚਾਰਧਾਰਾ ਹੈ। ਕਾਇਆ ਦੇ ਪੰਜ ਤੱਤ, ਨੌ ਦਰਵਾਜ਼ੇ, ਦਸਮ ਦਵਾਰ, ਕਰਮ ਇੰਦਰੇ, ਗਿਆਨ ਇੰਦਰੇ, ਮਨ, ਬੁੱਧ, ਚਿੱਤ, ਅਹੰਕਾਰ, ਚਾਰੇ ਖਾਣੀ ਚਾਰੇ ਬਾਣੀ ਆਦਿ ਦੀ ਸਨਾਤਨੀ ਧਾਰਨਾ ਨੂੰ ਗੁਰਮਤਿ ਪ੍ਰਵਾਨ ਕਰਦੀ ਹੈ। ਸ਼੍ਰੀ ਕ੍ਰਿਸ਼ਨ ਜੀ ਨੇ ਗੀਤਾ ਦੇ ਵਿੱਚ ਜੋ ਵਿਰਾਟ ਰੂਪ ਦੇ ਵਿੱਚ ਅਰਜਨ ਨੂੰ ਆਪਣੇ ਅੰਦਰ ਦਿਖਾਇਆ ਸੀ, ਉਹ ਸਭ ਕੁਝ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਨੰਬਰ ਸੱਤ ਸੌ ਛਪੰਜਾ ਤੇ ਸੂਹੀ ਮਹੱਲਾ ਤੀਜਾ ਚ ਦਰਜ ਨੇ। ਕਾਇਆ ਅੰਦਰ ਸਭ ਕਿਛ ਵਸੈ, ਖੰਡ ਮੰਡਲ ਪਾਤਾਲਾ। ਕਾਇਆ ਅੰਦਰ ਜਗ ਜੀਵਨ ਦਾਤਾ, ਵਸੈ ਸਭਨਾ ਕਰੈ ਪ੍ਰਤਪਾਲਾ। ਕਾਇਆ ਅੰਦਰ ਰਤਨ ਪਦਾਰਥ, ਭਗਤ ਪਰੇ ਭੰਡਾਰਾ। ਇਸ ਕਾਇਆ ਅੰਦਰ ਨੌ ਖੰਡ ਪ੍ਰਿਥਮੀ, ਹਾਟ ਪਟਣ ਬਾਜ਼ਾਰਾ। ਇਸ ਕਾਇਆ ਅੰਦਰ ਨਾਮ ਨੌ ਨਿਧ ਪਾਈਐ, ਗੁਰ ਕੋ ਸ਼ਬਦ ਵਿਚਾਰਾ। ਇਸ ਕਾਇਆ ਅੰਦਰ ਬ੍ਰਹਮਾ ਵਿਸ਼ਨ ਮਹੇਸ਼ਾ, ਸਭ ਓਪਤ ਜਿਤ ਸੰਸਾਰਾ। ਸੱਚੈ ਆਪਣਾ ਖੇਲ ਰਚਾਇਆ, ਆਵਾ ਗਾਉਣ ਪਸਾਰਾ। ਪੂਰੇ ਸਤਿਗੁਰ ਆਪ ਦਿਖਾਇਆ, ਸੱਚ ਨਾਮ ਨਿਸਤਾਰਾ। ਸਨਾਤਨ ਧਰਮ ਦੀ ਵਰਣ ਵੰਡ, ਚਾਰ ਆਸ਼ਰਮ, ਕਰਮ ਕਾਂਡ, ਯੱਗ, ਹਵਨ, ਤਪ, ਸਾਧਨਾ, ਪੂਜਾ ਅਰਚਨਾ, ਤੀਰਥ ਇਸ਼ਨਾਨ, ਸਗਨ, ਅਪਸ਼ਗਨ, ਥਿੱਤ ਵਾਰਾਂ ਦੀ ਪੂਜਾ, ਗਰੁੜ ਪੁਰਾਣ ਤੇ ਸ਼ਰਾਧ ਕਿਰਿਆ ਤੇ ਅਵਤਾਰਵਾਦ ਆਦਿ ਨੂੰ ਗੁਰਮਤਿ ਪੂਰਨ ਤੌਰ ਤੇ ਨਕਾਰਦੀ ਹੈ। ਹੁਣ ਇਹ ਜਿਹੜੇ ਸਨਾਤਨ ਧਰਮ ਦੀਆਂ ਨਕਾਰਾਤ ਨਕਾਰਾਤਮਕ ਗੱਲਾਂ ਜਿਹੜੀਆਂ, ਉਹਨਾਂ ਨੂੰ ਤਾਂ ਇਹ ਭੰਡਦੇ ਆ, ਪਰ ਜੋ ਪਰਉਪਕਾਰ ਸਾਡੇ ਦੇਸ਼ ਦੇ ਰਿਸ਼ੀਆਂ ਮੁਨੀਆਂ ਨੇ ਮਨੁੱਖਤਾ ਲਈ ਕੀਤੇ, ਉਸ ਬਾਰੇ ਇਹ ਚੁੱਪ ਵੱਟ ਲੈਂਦੇ। ਸ਼ਾਸਤਰੀ ਸੰਗੀਤ ਤੇ ਵੀਣਾ, ਰੁਦਰ ਵੀਣਾ, ਮਿਰਦੰਗ, ਇਹ ਸਾਜ਼ ਬ੍ਰਾਹਮਣ ਦੀ ਉਪਜ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਇਕੱਤੀ ਰਾਗਾਂ ਵਿੱਚੋਂ ਰਾਗ ਆਸਾ, ਮਾਝ, ਤੁਖਾਰੀ ਤੇ ਪੜਤਾਲ ਆਦਿ ਖਾਸ ਤਾਲਾਂ ਹੀ ਗੁਰੂ ਦੀਆਂ ਬਖਸ਼ਿਸ਼ ਨੇ, ਬਾਕੀ ਸਭ ਬ੍ਰਾਹਮਣੀ ਸਮਾਜ ਦੀ ਦੇਣ ਹੈ। ਇਸੇ ਤਰ੍ਹਾਂ ਆਯੁਰਵੈਦਿਕ ਦਵਾਈਆਂ ਦਾ ਅਨਮੋਲ ਖਜ਼ਾਨਾ ਬ੍ਰਾਹਮਣੀ ਗ੍ਰੰਥਾਂ ਦੀ ਦੇਣ ਹੈ। ਤਾਰਾ ਵਿਗਿਆਨ ਦਾ ਮੋਢੀ ਵੀ ਆਰੀਆ ਭੱਟ ਸਰਬ ਪ੍ਰਵਾਨਿਤ ਹਸਤੀ ਹੈ। ਸਾਡੇ ਦੇਸ਼ ਦੇ ਨੋਬਲ ਇਨਾਮ ਜੇਤੂ ਰਵਿੰਦਰਨਾਥ ਟੈਗੋਰ, ਸਰ ਜਗਦੀਸ਼ ਚੰਦਰ ਬੋਸ, ਸੀ ਵੀ ਰਮਨ, ਇੱਦਾਂ ਦੇ ਵਿਗਿਆਨੀ ਤੇ ਪਿਛਲੀ ਸਦੀ ਦੇ ਵਿੱਚ ਪੱਛਮੀ ਦੇਸ਼ਾਂ 'ਚ ਦੇਸ਼ ਦਾ ਨਾਮ ਰੌਸ਼ਨ ਕਰਨ ਵਾਲੇ ਸਵਾਮੀ ਵਿਵੇਕਾਨੰਦ, ਇਹ ਸਭ ਹਿੰਦੂ ਸੀ। ਬਾਕੀ ਯੋਗ ਦੁਆਰਾ ਸਰੀਰਕ ਬਿਮਾਰੀਆਂ ਨੂੰ ਠੀਕ ਕਰਨ ਵਾਲੇ ਕਿੱਡੇ ਸਵਾਮੀ ਜਿਹੜੇ ਆਪਣੇ ਇੱਥੇ ਵੱਸਦੇ ਆ ਭਾਰਤ ਦੇ ਵਿੱਚ। ਤੇ ਰਾਮਦੇਵ ਹੈ ਜਿਹੜਾ, ਦੇਖ ਲਓ, ਚਲੋ ਇਹ ਜਿਹਾ ਜਿਹਾ ਮਰਜ਼ੀ ਹੈ, ਪਰ ਇਹਨੂੰ ਇੰਗਲੈਂਡ ਦੀ ਮਹਾਰਾਣੀ ਨੇ ਬਕਿੰਘਮ ਪੈਲਸ ਮਾ ਸੱਦ ਕੇ ਸਨਮਾਨਿਤ ਕਰਿਆ। ਦੱਸੋ ਹੁਣ ਮਿਸ਼ਨਰੀ ਕਾਲਜਾਂ ਦੀ ਸੋਚ ਦੇ ਅਨੁਸਾਰ ਬ੍ਰਾਹਮਣਵਾਦੀ ਨਿਰਮਲੇ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਬੇਈ ਨਦੀ ਪ੍ਰਦੂਸ਼ਿਤ ਰਹਿਤ ਕਰਕੇ ਯੂ ਐਨ ਓ ਪੱਧਰ ਤੱਕ ਖਾਲਸਾ ਪੰਥ ਅਤੇ ਦੇਸ਼ ਦਾ ਨਾਂ ਰੌਸ਼ਨ ਕੀਤਾ ਤੇ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਨੂੰ ਭਾਰਤ ਸਰਕਾਰ ਨੇ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ। ਪਰ ਗੁਰਬਖਸ਼ ਸਿੰਘ ਕਾਲਾ ਅਫਗਾਨਾ ਦੇ ਕਿਰਦਾਰ ਨੇ ਖਾਲਸਾ ਪੰਥ ਨੂੰ ਕੈਨੇਡਾ ਦੀ ਕੋਰਟ ਵਿੱਚ ਕਲੰਕਿਤ ਕੀਤਾ। ਮਿਸ਼ਨਰੀ ਕਾਲਜਾਂ ਨੇ ਦਸਮ ਗ੍ਰੰਥ ਦਾ ਮੁੱਦਾ ਖੜ੍ਹਾ ਕਰਕੇ ਪੰਥਕ ਏਕਤਾ ਨੂੰ ਲੀਰੋ ਲੀਰ ਕੀਤਾ। ਦੂਜੇ ਪਾਸੇ ਬ੍ਰਾਹਮਣਵਾਦ ਵਿਪਰਵਾਦ ਦੇ ਝੰਡਾ ਬਰਦਾਰ ਕਾਲੇ ਅਫਗਾਨੇ ਤੇ ਇੰਦਰ ਸਿੰਘ ਘੱਗੇ ਵਰਗਿਆਂ ਨੂੰ ਸਿੱਖਾਂ ਦੇ ਗੁਰਦੁਆਰਿਆਂ ਵਿੱਚ ਵੜਨ ਦੀ ਵੀ ਮਨਾਹੀ ਹੈ। ਦੱਸੋ ਹੁਣ ਗੁਰਬਾਣੀ ਦਾ ਫਰਮਾਨ ਹੈ, ਗੁਣਾ ਕਾ ਹੋਵੈ ਵਾਸਲਾ ਕੱਢ ਵਾਸ ਲਈਜੈ, ਜੇ ਗੁਣ ਹੋਵਨ ਸਾਜਨਾ ਮਿਲ ਸਾਂਝ ਕਰੀਜੈ, ਸਾਂਝ ਕਰੀਜੈ ਗੁਣਾ ਕੇਰੀ ਛੋੜ ਅਵਗੁਣ ਚੱਲੀਐ, ਪਹਿਰੇ ਪਟੰਬਰ ਕਰ ਅਡੰਬਰ ਆਪਣਾ ਪਿੜ ਮੱਲੀਐ, ਜਿੱਥੈ ਜਾਏ ਬਹੀਐ ਭਲਾ ਕਹੀਐ, ਝੋਲ ਅੰਮ੍ਰਿਤ ਪੀਜੈ, ਗੁਣਾ ਕਾ ਹੋਵੇ ਵਾਸਲਾ ਕੱਢ ਵਾਸ ਲਈਜੈ। ਪਰ ਇਹਨਾਂ ਨੇ ਦੂਜਿਆਂ ਦੇ ਕੇਵਲ ਅਵਗੁਣ ਦੇਖਣ ਦੀ ਹੀ ਕਸਮ ਖਾਧੀ ਹੋਈ ਹੈ। ਇੱਕ ਪਾਸੇ ਸਨਾਤਨ ਧਰਮ ਦੇ ਵਿਦਵਾਨ ਨੇ ਜੋ ਹਜ਼ਾਰਾਂ ਸਾਲ ਪੁਰਾਣੀਆਂ ਆਪ ਦੀਆਂ ਮਾਨਤਾਵਾਂ ਨੂੰ ਅੱਜ ਦਲੀਲ ਨਾਲ ਤੇ ਵਿਗਿਆਨ ਨਾਲ ਸਹੀ ਸਿੱਧ ਕਰ ਰਹੇ, ਇੱਕ ਸਾਡੇ ਇਹ ਮਨਮੁਖੀ ਤੇ ਕਾਮਰੇਡੀ ਸਿੱਖ ਹੈ ਜੋ ਕੇਵਲ ਤਿੰਨ ਸੌ ਸਾਲ ਪੁਰਾਣੀਆਂ ਸੰਪਰਦਾਵਾਂ ਪਰੰਪਰਾਵਾਂ ਨੂੰ ਹੋਛੀਆਂ ਕੁਤਰਕਾਂ ਨਾਲ ਖਤਮ ਕਰਨ ਤੇ ਤੁਲੇ ਹੋਏ ਆ। ਗੁਰਬਾਣੀ ਦਾ ਫਰਮਾਨ ਹੈ, ਆਪਨ ਬਾਪੇ ਨਾਹੀ ਕਿਸੀ ਕੋ ਭਾਵਨ ਕੋ ਹਰ ਰਾਜਾ, ਮੋਹ ਪਟਲ ਸਭ ਜਗਤ ਵਿਆਪਿਓ ਭਗਤ ਨਹੀਂ ਸੰਤਾਪਾ। ਪਰਮਾਤਮਾ ਕਿਸੇ ਦੇ ਪਿਓ ਦੀ ਜਾਇਦਾਦ ਨਹੀਂ, ਹਰੀ ਰਾਜਾ ਭਾਵਨਾ ਅਧੀਨ ਹੈ। ਮਤਲਬ ਕਿ ਜੋ ਉਹਨੂੰ ਪਿਆਰ ਕਰਦਾ ਏ ਉਸੇ ਦਾ ਹੀ ਉਹ ਹਰੀ ਰਾਜਾ ਏ। ਸੰਸਾਰ ਮੋਹ ਤੇ ਭਰਮ ਰੂਪੀ ਪਰਦੇ ਵਿੱਚ ਵਿਚਰ ਰਿਹਾ, ਪਰ ਭਗਤ ਜਨਾਂ ਨੂੰ ਇਹਦਾ ਕੋਈ ਦੁੱਖ ਨਹੀਂ ਹੈ। ਇਸ ਲਈ ਗੁਰੂ ਸਾਹਿਬ ਦੱਸ ਰਹੇ ਨੇ, ਕੋਈ ਗਾਵੈ ਕੋ ਸੁਣੈ ਕੋਈ ਕਰੈ ਵਿਚਾਰ, ਕੋ ਉਪਦੇਸੋ ਕੋ ਦ੍ਰਿੜੈ ਦਿੜੈ ਤਿਸ ਕਾ ਹੋਏ ਉਧਾਰ। ਕਿਲਬਿਖ ਕਾਟੇ ਹੋਏ ਨਿਰਮਲਾ ਜਨਮ ਜਨਮ ਮਲ ਜਾਏ, ਹਲਤ ਪਲਤ ਮੁਖ ਉਜਲਾ ਨਾ ਪੋਹੈ ਤਿਸ ਮਾਏ। ਸੋ ਸੁਰਤਾ ਸੋ ਬੈਸਨੋ ਸੋ ਗਿਆਨੀ ਧਨਵੰਤ, ਸੋ ਸੂਰਾ ਕੁਲਵੰਤ ਸੋਏ ਜਿਨ ਭਜਿਆ ਭਗਵੰਤ। ਖੱਤਰੀ ਬ੍ਰਾਹਮਣ ਸੂਦ ਬੈਸ ਉਧਰੈ ਸਿਮਰ ਚੰਡਾਲ, ਜਿਨ ਜਾਣਿਓ ਪ੍ਰਭ ਆਪਣਾ ਨਾਨਕ ਤਿਸ ਹੈ ਰਵਾਲ। ਅੰਗ ਨੰਬਰ ਤਿੰਨ ਸੌ। ਭਾਵਨਾ ਵਿਹੂਣ ਤਰਕਵਾਦੀ ਤੇ ਮਿਸ਼ਨਰੀਆਂ ਨੇ ਸਹੀ ਗੱਲਾਂ ਨੂੰ ਛੱਡ ਕੇ ਬ੍ਰਾਹਮਣਵਾਦੀ ਰੱਟ ਲਗਾ ਕੇ ਗੁਰੂ ਪੰਥ ਦੀ ਹਰ ਪਰੰਪਰਾ, ਖੰਡਾ ਪੌਲ, ਅੰਮ੍ਰਿਤ ਵੇਲੇ ਦੀ ਸੰਭਾਲ, ਨਾਮ ਜਪਣ, ਗੁਰਧਾਮਾਂ ਦੇ ਦਰਸ਼ਨ ਦੀਦਾਰ, ਨਿਤਨੇਮ, ਇਹ ਹਰ ਗੱਲ ਨੂੰ ਬੇਪਰਵਾਹ ਦੇ ਖਾਤੇ 'ਚ ਪਾਤਾ। ਜਦ ਕਿ ਬ੍ਰਾਹਮਣ ਦਾ ਕਿਰਦਾਰ ਅੰਦਰੋਂ ਹੋਰ ਤੇ ਬਾਹਰੋਂ ਹੋਰ ਇਹਨਾਂ ਦੇ ਹੱਡਾਂ ਦੇ ਵਿੱਚ ਰਚਿਆ ਹੋਇਆ।
ਦਕਸ਼ਣਾ ਪੈਸੇ ਲੈ ਕੇ ਬ੍ਰਾਹਮਣ ਪਾਠ ਕਰਦਾ, ਪੈਸੇ ਲੈ ਕੇ ਮਿਸ਼ਨਰੀ ਕੁੱਲ ਦੇ ਪੜ੍ਹੇ ਬੰਦੇ ਅਖੰਡ ਪਾਠ ਕਰਦੇ, ਪੈਸੇ ਲੈ ਕੇ ਬ੍ਰਾਹਮਣ ਮੁੰਡੇ ਕੁੜੀ ਦੇ ਫੇਰੇ ਕਰਵਾਉਂਦਾ ਤੇ ਪੈਸੇ ਲੈ ਕੇ ਮਿਸ਼ਨਰੀਆਂ ਦੇ ਬਣਾਏ ਹੋਏ ਰਾਗੀ ਆਨੰਦ ਕਾਰਜ ਕਰਵਾਉਂਦੇ। ਕੀ ਬ੍ਰਾਹਮਣਵਾਦ ਦਾ ਵੱਡਾ ਢੋਲ ਵਜਾਉਣ ਵਾਲਾ ਰਾਗੀ ਦਰਸ਼ਨ ਸਿੰਘ ਮਸੰਦ ਬਗੈਰ ਪੈਸੇ ਦੇ ਕੀਰਤਨ ਕਰਦਾ ਅਤੇ ਆਨੰਦ ਕਾਰਜ ਕਰਵਾਉਂਦਾ? ਦੱਸੋ। ਸ੍ਰੀ ਦਸਮ ਗ੍ਰੰਥ ਸਾਹਿਬ ਦਾ ਵੱਡਾ ਵਿਰੋਧੀ ਜਗਤਾਰ ਸਿੰਘ ਜਾਚਕ, ਇਹਦੇ ਬਾਰੇ ਅਮਰੀਕਾ 'ਚ ਕੌਣ ਨਹੀਂ ਜਾਣਦਾ ਕਿ ਪੈਸੇ ਲੈ ਕੇ ਕਥਾ ਕਰਦਾ ਤੇ ਪੈਸੇ ਲੈ ਕੇ ਲਾਵਾਂ ਪੜ੍ਹਦਾ ਤੇ ਪੈਸੇ ਲੈ ਕੇ ਅਖੰਡ ਪਾਠ ਦੀਆਂ ਰੌਲਾਂ ਲਾਉਂਦਾ। ਬ੍ਰਾਹਮਣਵਾਦ ਵਿਪਰਵਾਦ ਦੀ ਰੱਟ ਲਾਉਣ ਵਾਲੇ ਤੇ ਦਸਮ ਗ੍ਰੰਥ ਦੇ ਵਿਰੋਧੀ ਕਿਸੇ ਹੋਰ ਨੂੰ ਭੰਨਣ ਤੋਂ ਪਹਿਲਾਂ ਆਪਣੇ ਅੰਦਰ ਝਾਤੀ ਮਾਰ ਕੇ ਦੇਖਣ, ਫਿਰ ਪਤਾ ਲੱਗੂਗਾ। ਪਰ ਅਖਾਣ ਹੈ ਕਿ ਆਪਣੇ ਨੱਕ ਦੀ ਬੂ ਆਪਣੇ ਆਪ ਨੂੰ ਨਹੀਂ ਆਉਂਦੀ। ਇੰਦਰ ਸਿੰਘ ਘੱਗਾ ਐਂਡ ਕੰਪਨੀ ਨਿਰਣੇ ਕਾਲ ਦੇ ਰੱਬ ਨੂੰ ਸੌ ਗਾਲ ਕੱਢ ਕੇ ਨਾਸ਼ਤਾ ਕਰਦੇ, ਪਰ ਤਰਕ ਦਾ ਬਰਛਾ ਫੜ ਕੇ ਫਿਰ ਘਰੋਂ ਨਿਕਲਦੇ ਤੇ ਜਿਹੜਾ ਭਾਵਨਾ ਵਾਲਾ ਬੰਦਾ ਸਾਹਮਣੇ ਮਿਲਿਆ, ਤਰਕ ਦੇ ਬਰਛੇ ਨਾਲ ਸ਼ਰਧਾ ਦਾ ਢਿੱਡ ਪਾੜ ਕੇ ਇਹ ਹੱਸਦੇ ਐ। ਜਦ ਉਹਨਾਂ ਦਾ ਗੁਰੂ ਕਾਲਾ ਅਫਗਾਨਾ ਨਿਤਨੇਮ ਨੂੰ ਟਿੱਚਰਾਂ ਕਰਦਾ, ਫਿਰ ਇਹ ਨਿਤਨੇਮ ਕਿਉਂ ਕਰਨ? ਪੰਜਾਬ 'ਚ ਨਸ਼ਿਆਂ ਦਾ ਹੜ੍ਹ ਆਇਆ ਹੋਇਆ, ਵਿਆਹ ਸ਼ਾਦੀਆਂ ਦੇ ਮੈਰਿਜ ਪੈਲਸਾਂ ਦੇ ਪ੍ਰਸ਼ਾਦ ਵਾਂਗੂ ਸ਼ਰਾਬ ਵਰਤਦੀ ਹੈ। ਐਸਾ ਨਹੀਂ ਹੋ ਸਕਦਾ ਕਿ ਇਹ ਤਰਕਵਾਦੀ ਕਿਸੇ ਵਿਆਹ 'ਚ ਨਾ ਜਾਂਦੇ ਹੋਣ। ਇਹ ਕਦੇ ਤਰਕ ਦਾ ਬਰਛਾ ਲੈ ਕੇ ਉੱਥੇ ਨਹੀਂ ਬੋਲੇ ਕਦੇ ਵੀ। ਡਾਕਟਰ, ਵਕੀਲ, ਦੁਕਾਨਦਾਰ, ਰੇਹੜੀ ਵਾਲਾ, ਰਿਕਸ਼ੇ ਵਾਲਾ, ਹਰ ਇੱਕ ਮੌਕਾ ਪੈਣ ਤੇ ਮੂਰਖ ਬਣਾ ਕੇ ਲੋਕਾਂ ਨੂੰ ਲੁੱਟ ਰਿਹਾ ਤੇ ਇਹਨਾਂ ਦਾ ਵਿਗਿਆਨਕ ਤਰਕ ਮੌਨੀ ਬਣਿਆ ਰਹਿੰਦਾ। ਜਦੋਂ ਕੋਈ ਲੰਮੇ ਲੰਮੇ ਚੋਲੇ ਗੋਲ ਪਗੜੀ ਵਾਲਾ ਦਿਖਿਆ, ਫਿਰ ਇਹਨਾਂ ਦਾ ਵਿਗਿਆਨਕ ਤਰਕ ਟੁੱਟ ਟੁੱਟ ਕੇ ਪੈਂਦਾ। ਜਾਂ ਫਿਰ ਦਸਮ ਗ੍ਰੰਥ ਦਾ ਨਾਂ ਸੁਣਦੇ ਸਾਰ ਇਹਨਾਂ ਦਾ ਤਰਕ ਹਰਕਤ ਚ ਆ ਕੇ ਪੰਥ ਖਤਰੇ ਵਿੱਚ ਇਹਦਾ ਕਹਿ ਲਈਏ ਵੀ ਰੌਲਾ ਪਾਉਂਦਾ। ਹਾਂਜੀ, ਹੁਣ ਕਾਫੀ ਚਿਰ ਦੀ ਗੱਲ ਹੈ ਕਿ ਹਿੰਦੂ ਧਾਰਮਿਕ ਸੰਸਥਾਵਾਂ ਨੇ ਡਾਕਟਰ ਜੋਧ ਸਿੰਘ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਹੜਾ, ਇਹਨੂੰ ਸਰਬ ਧਰਮ ਸੰਮੇਲਨ ਲਈ ਸੱਦਾ ਪੱਤਰ ਦਿੱਤਾ, ਜਿੱਥੇ ਸਾਰੇ ਧਰਮਾਂ ਦੇ ਤੁਲਨਾਤਮਕ ਵਿਚਾਰਾਂ ਹੋਣੀਆਂ ਸੀ ਧਰਮਾਂ ਉੱਤੇ। ਡਾਕਟਰ ਸਾਹਿਬ ਨੇ ਸਨਾਤਨ ਧਰਮ ਗ੍ਰੰਥਾਂ ਤੇ ਗੁਰਬਾਣੀ ਦਾ ਬੜਾ ਡੂੰਘਾ ਅਧਿਐਨ ਕੀਤਾ ਹੋਇਆ, ਇਸ ਲਈ ਜਾਣ ਲਈ ਤਿਆਰ ਹੋ ਗਏ। ਉਹਨਾਂ ਨੇ ਹੋਰ ਸਹਿਕਰਮੀ ਡਾਕਟਰ ਨੂੰ ਨਾਲ ਜਾਣ ਲਈ ਕਿਹਾ। ਪਹਿਲਾਂ ਤਾਂ ਕੋਈ ਤਿਆਰ ਹੀ ਨਾ ਹੋਇਆ, ਜਿਹੜੇ ਇੱਕ ਦੋ ਗਏ ਉੱਥੇ ਕੋਈ ਸਾਰਥਕ ਉਹਨਾਂ ਨੇ ਵਿਚਾਰ ਨਾ ਪੇਸ਼ ਕਰਿਆ। ਬਨਾਰਸ ਵਿੱਚ ਹੁਣ ਵੀ ਗੰਗਾ ਦੇ ਕੰਢੇ ਤਖਤਪੋਸ਼ ਵਿਛੇ ਹੋਏ ਹੁੰਨੇ ਤੇ ਵਿਦਵਾਨ ਬੰਦੇ ਚਰਚਾ ਕਰਦੇ ਤੇ ਦੁਨੀਆ ਸੁਣਦੀ ਹੈ। ਦੋਸਤੋ, ਹੁਣ ਕਹਿ ਲਈਏ ਵੀ ਇਹਨਾਂ ਵਿੱਚੋਂ ਘੱਗੇ ਵਰਗੇ ਜਿਹੜੇ ਸਮਝਦੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਉਹ ਵਿਦਵਾਨ ਕਹਿ ਲਈਏ ਵੀ ਪ੍ਰੋਫੈਸਰ, ਇਹ ਜਿਹੜਾ ਬਾਹਮਣਵਾਦ ਦਾ ਝੰਡਾ ਚੱਕਣ ਵਾਲੇ ਆ, ਇਹਨਾਂ ਦੀ ਜੁੰਡਲੀ ਜਾਵੇ ਉੱਥੇ ਕਰਨ ਬਹਿਸ ਉਹਨਾਂ ਦੇ ਨਾਲ, ਵੇਦਾਂਤ ਗੂੜ੍ਹ ਫਿਲਾਸਫੀ ਤੇ ਆਧਾਰਿਤ ਕੋਈ ਸਵਾਲ ਜਵਾਬ ਕਰਨ ਉਹਨਾਂ ਨਾਲ ਜਾ ਕੇ, ਜੇ ਐਡੇ ਉਹ ਹੈ। ਪਰ ਇੰਨੇ ਜੋਗੇ ਹੈ ਨਹੀਂ ਦੋਸਤੋ, ਇਹ ਬਣਾਉਂਦੇ ਤੁਹਾਨੂੰ ਮੂਰਖ, ਸੋ ਇਹਨਾਂ ਤੋਂ ਬਚੋ ਜਿੰਨਾ ਬਚ ਹੁੰਦਾ ਹੈ। ਸੋ ਇਹ ਸੀ ਅੱਜ ਦੀ ਵੀਡੀਓ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ 'ਚ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।